ਸੈਕਸੁਅਲ ਸਮੱਸਿਆ ਜਿਵੇਂ ਕਿ ਸ਼ੀਘਰ ਪਤਨ, ਮਤਲਬ ਕਿ ਟਾਈਮ ਥੋੜ੍ਹਾ ਲੱਗਣਾ, ਢਿੱਲਾਪਨ ਦੀ ਸਮੱਸਿਆ, ਮਤਲਬ ਕਿ ਲਿੰਗ ਦੇ ਵਿੱਚ ਤੜ ਪੂਰੀ ਤਰ੍ਹਾਂ ਨਾ ਬਣਨਾ, ਵੀਰਜ ਦਾ ਪਤਲਾਪਨ। ਸੋ ਇਹਨਾਂ ਸਮੱਸਿਆਵਾਂ ਲਈ ਆਹ ਫਾਰਮੂਲਾ ਮੈਂ ਬਣਾ ਰਿਹਾ, ਜਿਸ ਦਾ ਨਾਮ ਮੈਂ ਰੱਖਿਆ ਹੋਇਆ end nuskha 2.0। ਇਹ ਫਾਰਮੂਲਾ ਮੈਂ ਚੌਥੀ ਵਾਰ ਬਣਾ ਰਿਹਾ। ਸੋ ਜਿਨ੍ਹਾਂ ਵੀਰਾਂ ਨੇ ਫਾਰਮੂਲਾ ਯੂਜ਼ ਕੀਤਾ ਹੈ, ਕੀ ਕੀ ਉਹਨਾਂ ਨੂੰ Results ਮਿਲੇ ਨੇ, ਉਹਨਾਂ ਦਾ ਫੀਡਬੈਕ ਕੀ ਰਿਹਾ, ਉਹ ਵੀ ਮੈਂ ਇਸ ਵੀਡੀਓ ਦੇ ਵਿੱਚ ਪੋਸਟ ਕਰੂੰਗਾ। ਸੋ ਤੁਸੀਂ ਵੀਡੀਓ ਨੂੰ ਪੂਰਾ ਦਾ ਪੂਰਾ ਜ਼ਰੂਰ ਦੇਖਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਨਿੱਕਾ ਵੀਰ ਨਿਤੇਸ਼ ਔਰ ਤੁਹਾਡਾ ਸਾਰਿਆਂ ਦੇ ਇਸ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਬਣਾਉਣ ਲੱਗਿਆ ਜੀ ਆਪਣਾ end nuskha 2.0 ਔਰ ਇਸ ਦੇ ਰਿਜ਼ਲਟ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਵਧੀਆ ਮੈਨੂੰ ਮਿਲ ਰਹੇ ਨੇ। ਸੋ ਇਸ ਕਰਕੇ ਨੁਸਖਾ ਮੈਂ ਤਕਰੀਬਨ ਚੌਥੀ ਪੰਜਵੀਂ ਵਾਰ ਬਣਾ ਰਿਹਾ। ਸੋ ਇਸ ਨੁਸਖੇ ਦੇ ਵਿੱਚ ਕੁਝ ਚੇਂਜਸ ਕੀਤੇ ਆ ਮੈਂ, ਇੱਕ ਚੀਜ਼ ਮੈਂ ਰਿਪਲੇਸ ਕੀਤੀ ਔਰ ਦੋ ਚੀਜ਼ਾਂ ਇਸ ਫਾਰਮੂਲੇ ਦੇ ਵਿੱਚ ਐਡ ਕੀਤੀਆਂ। ਸੋ ਕੀ ਕੀ ਐਡ ਕੀਤਾ ਹੈ, ਕਿਵੇਂ ਕਿਵੇਂ ਨੁਸਖੇ ਨੂੰ ਬਣਾਉਣਾ ਹੈ ਔਰ ਮੈਂ ਤੁਹਾਨੂੰ ਲਾਈਵ ਵੀ ਤਿਆਰ ਕਰਕੇ ਦਿਖਾਊਂਗਾ। ਸੋ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਔਰ ਇਸ ਦੇ ਕੀ ਕੀ ਮੈਨੂੰ Results ਮਿਲੇ ਨੇ, ਜਿਹੜੇ ਵੀਰਾਂ ਨੇ ਇਸ ਫਾਰਮੂਲੇ ਨੂੰ ਯੂਜ਼ ਕੀਤਾ, ਕੀ ਕੀ ਉਹਨਾਂ ਨੂੰ ਬੈਨੀਫਿਟਸ ਮਿਲੇ ਨੇ, ਕਿਵੇਂ ਕਿਵੇਂ ਕਿਹੜੀ ਕਿਹੜੀ ਕੰਡੀਸ਼ਨ ਦੇ ਵਿੱਚ ਕੀ ਕਿਹੜੀ ਕਿਹੜੀ ਚੀਜ਼ ਦੇ ਵਿੱਚ ਉਹਨਾਂ ਨੂੰ ਰਿਜ਼ਲਟ ਮਿਲਿਆ। ਸੋ ਮੈਂ Feedbacks ਵੀ ਸ਼ੇਅਰ ਕਰੂੰਗਾ ਇਸ ਵੀਡੀਓ ਦੀ ਲਾਸਟ ਤੇ। ਸੋ ਤੁਸੀਂ ਵੀਡੀਓ ਨੂੰ ਪੂਰਾ ਦਾ ਪੂਰਾ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਇਸ ਫਾਰਮੂਲੇ ਦੇ ਕੀ ਰਿਜ਼ਲਟ ਹੈਗੇ ਨੇ, ਕਿੱਥੇ ਬੈਨੀਫਿਟਸ ਹੈਗੇ ਨੇ, ਕਿਵੇਂ ਇਸ ਨੂੰ ਯੂਜ਼ ਕਰਨਾ, ਕੀ ਕੀ ਪਰਹੇਜ਼ ਕਰਨੇ ਨੇ, ਕਿੰਨੇ ਦਿਨ ਯੂਜ਼ ਕਰਨਾ ਪਊਗਾ। ਸੋ ਵੀਡੀਓ ਨੂੰ ਪੂਰਾ ਦਾ ਪੂਰਾ ਜ਼ਰੂਰ ਦੇਖਿਓ। ਸੋ ਜੀ ਇਸ ਨੁਸਖੇ ਨੂੰ ਬਣਾਉਣ ਦੇ ਲਈ ਆਹ ਸਮੱਗਰੀ ਦੀ ਤੁਹਾਨੂੰ ਲੋੜ ਪਊਗੀ। ਫਾਰਮੂਲਾ ਥੋੜ੍ਹਾ ਮਹਿੰਗਾ ਜ਼ਰੂਰ ਹੈਗਾ, ਪਰ ਹੈਗਾ ਬਹੁਤ ਵਧੀਆ, ਠੀਕ ਹੈ ਜੀ। ਸੋ ਸਭ ਤੋਂ ਪਹਿਲੀ ਚੀਜ਼ ਆਪਣੇ ਕੋਲ ਹੈਗੀ ਹੈ ਅਕਰਕਰਾ ਇਰਾਨੀ 40 ਗ੍ਰਾਮ, ਜੈਫਲ 40 ਗ੍ਰਾਮ, ਸਾਲਮ ਮਿਸ਼ਰੀ 40 ਗ੍ਰਾਮ, ਸਾਲਮ ਪੰਜਾ 40 ਗ੍ਰਾਮ, ਤੁਲਸੀ ਦੇ ਬੀਜ 40 ਗ੍ਰਾਮ, ਅਸ਼ਵਗੰਧਾ 40 ਗ੍ਰਾਮ, ਅਜਵੈਨ ਖੁਰਾਸਾਨੀ 20 ਗ੍ਰਾਮ, ਕਾਲੀ ਮਿਰਚ 20 ਗ੍ਰਾਮ, ਰੇਗਮਾਹੀ 20 ਗ੍ਰਾਮ। ਇਹ ਰੇਗਮਾਹੀ ਬਿਲਕੁਲ ਫਰੈਸ਼ ਹੈਗੀ ਹੈ, ਤਾਜ਼ੀ ਹੈਗੀ ਹੈ। ਸੋ ਤਾਜ਼ੀ ਚੀਜ਼ ਦੇ ਰਿਜ਼ਲਟ ਹੋਰ ਵੀ ਜ਼ਿਆਦਾ ਵਧੀਆ ਮਿਲਦੇ ਹੁੰਦੇ ਨੇ। ਧਤੂਰੇ ਦੇ ਬੀਜ ਸ਼ੁੱਧ ਕੀਤੇ ਹੋਏ 10 ਗ੍ਰਾਮ। ਕਿਵੇਂ ਸ਼ੁੱਧ ਕਰਨੇ ਨੇ ਮੈਂ ਆਪਣੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਹੈ, ਜਿਹੜੀ ਮੇਰੀ ਪਹਿਲਾਂ ਵਾਲੀ ਵੀਡੀਓ ਹੈਗੀ end nuskha 2.0। ਸੋ ਉਹ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਓ, ਉਹਦੇ ਵਿੱਚ ਮੈਂ ਇਸ ਨੁਸਖੇ ਦੇ ਜਿਹੜੇ ਪੂਰੇ ਫਾਇਦੇ ਵਗੈਰਾ ਹੈਗੇ ਨੇ ਉਹ ਦੱਸੇ ਹੋਏ ਨੇ। ਉਸ ਤੋਂ ਬਾਅਦ ਸ਼ਿਲਾਜੀਤ 40 ਗ੍ਰਾਮ, ਮੋਤੀ ਪਿਸ਼ਟੀ ਸਪੈਸ਼ਲ ਜਿਹੜੀ ਮੈਂ ਖੁਦ ਤਿਆਰ ਕੀਤੀ ਹੈ 5 ਗ੍ਰਾਮ, ਤ੍ਰਿਵੰਗ ਭਸਮ 20 ਗ੍ਰਾਮ, ਪਰਵਾਲ ਪਿਸ਼ਟੀ 10 ਗ੍ਰਾਮ, ਕੇਸਰ 5 ਗ੍ਰਾਮ। ਪਰਵਾਲ ਪਿਸ਼ਟੀ ਤੁਸੀਂ 20 ਗ੍ਰਾਮ ਵੀ ਪਾ ਸਕਦੇ ਹੋ, ਕੇਸਰ 5 ਗ੍ਰਾਮ। ਹੁਣ ਇਸ ਨੁਸਖੇ ਦੀ ਮੇਨ ਚੀਜ਼ ਲੋਹ ਭਸਮ ਸ਼ਸਤਰ ਪੁਟੀ, 100 ਪੁਟੀ ਲੋਹ ਭਸਮ 5 ਗ੍ਰਾਮ। ਇਹ ਦੋਨੋਂ ਕੋਸਟਲੀ ਹੁੰਦੀਆਂ ਨੇ। ਅਬਰਕ ਭਸਮ ਸ਼ਸਤਰ ਪੁਟੀ 5 ਗ੍ਰਾਮ, ਠੀਕ ਹੈ। 5 ਗ੍ਰਾਮ ਤੁਹਾਨੂੰ ਤਕਰੀਬਨ ਪੈ ਜੂਗੀ 2000 ਦੇ ਲਾਗੇ ਪੈ ਜੂਗੀ ਔਰ 5 ਗ੍ਰਾਮ ਇਹ 2000, 2000, 4000 ਦੀ ਤਾਂ ਤੁਹਾਡੀ ਇਹ ਬਣ ਜੂਗੀ। ਅਗਰ ਤੁਸੀਂ ਇੰਨੇ ਪੈਸੇ ਨਹੀਂ ਅਫੋਰਡ ਕਰ ਸਕਦੇ ਤਾਂ ਤੁਸੀਂ 3 ਗ੍ਰਾਮ ਪਾ ਲਿਓ, 3 ਗ੍ਰਾਮ ਲੋਹ ਭਸਮ, 3 ਗ੍ਰਾਮ ਅਬਰਕ ਭਸਮ। ਉਸ ਤੋਂ ਬਾਅਦ ਰੋਪਿਆ ਭਸਮ ਮਤਲਬ ਚਾਂਦੀ ਭਸਮ, ਇਹ ਵੀ 5 ਗ੍ਰਾਮ। ਔਰ ਫਿਰ ਹੈਗਾ ਸਿੱਧ ਮਕਰ ਧਵਜ 5 ਗ੍ਰਾਮ। ਸੋ ਦੋ ਚੀਜ਼ਾਂ ਮੈਂ ਇਸ ਫਾਰਮੂਲੇ ਦੇ ਵਿੱਚ ਐਡ ਕੀਤੀਆਂ, ਇੱਕ ਤਾਂ ਮੋਤੀ ਪਿਸ਼ਟੀ, ਦੂਜੇ ਨੰਬਰ ਤੇ ਸਿੱਧ ਮਕਰਧਵਜ, ਠੀਕ ਹੈ। ਔਰ ਪਿਆਜ਼ ਬੀਜ ਦੀ ਜਗ੍ਹਾ ਤੇ ਮੈਂ ਇਸ ਵਾਰ ਪਾਇਆ ਅਸ਼ਵਗੰਧਾ, ਠੀਕ ਹੈ। ਸੋ ਇਹ ਫਾਰਮੂਲਾ ਹੈਗਾ ਔਰ ਸ਼ੁੱਧ ਕੁਚਲਾ ਜਿਹੜਾ ਹੈਗਾ ਉਹਦੀ ਜਗ੍ਹਾ ਤੇ ਮੈਂ ਆਪਣਾ ਸਿੱਧ ਮਕਰਧਵਜ ਪਾਇਆ ਹੈ, ਠੀਕ ਹੈ। ਸੋ ਇਹ ਆਪਣਾ ਫਾਰਮੂਲਾ ਹੈਗਾ। ਸੋ ਕਰਨਾ ਕੀ ਹੈ, ਸਭ ਤੋਂ ਪਹਿਲਾਂ ਜੜੀ ਬੂਟੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਪੀਸ ਲੈਣਾ ਹੈ। ਤਰਵੰਗ ਭਸਮ, ਪ੍ਰਵਾਲ ਪਿਸ਼ਟੀ, ਕੇਸਰ, ਲੋਹ ਭਸਮ, ਅਬਰਕ ਭਸਮ, ਚਾਂਦੀ ਭਸਮ, ਸਿੱਧ ਮਕਰਧਵਜ, ਮੋਤੀ ਪਿਸ਼ਟੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਥਾਂ ਤੇ ਇਕੱਠਾ ਕਰ ਲੈਣਾ ਹੈ। ਯਾਦ ਰੱਖਣਾ ਕਿ ਜਿਹੜਾ ਸਿੱਧ ਮਕਰਧਵਜ ਹੈਗਾ ਪਹਿਲਾਂ ਉਸ ਦੀ ਰਗੜਾਈ ਇਕੱਲੇ ਦੀ ਕਰਨੀ ਹੈ ਤਕਰੀਬਨ 5-6 ਘੰਟੇ ਤੱਕ। ਇਸ ਦੀ ਰਗੜਾਈ ਤਕਰੀਬਨ 4 ਘੰਟੇ ਹੋ ਚੁੱਕੇ ਨੇ, 1 ਘੰਟਾ ਹੋਰ ਰਹਿ ਗਈ ਹੈ। ਔਰ ਸਿੱਧ ਮਕਰਧਵਜ ਦੀ ਰਗੜਾਈ ਕਰਨ ਤੋਂ ਬਾਅਦ ਸਾਰੀਆਂ ਚੀਜ਼ਾਂ ਜਿਹੜੀਆਂ ਭਸਮਾਂ ਤੁਹਾਨੂੰ ਮੈਂ ਗਿਣਾਈਆਂ ਨੇ ਇੱਕੋ ਜਗ੍ਹਾ ਤੇ ਮਿਕਸ ਕਰਕੇ ਅੱਧੇ ਘੰਟੇ ਤੱਕ ਸੁੱਕੀ ਰਗੜਾਈ ਕਰਨੀ ਹੈ। ਸਾਰੀਆਂ ਚੀਜ਼ਾਂ ਦੀ ਸੁੱਕੀ ਰਗੜਾਈ ਕਰਨ ਤੋਂ ਬਾਅਦ ਤੁਸੀਂ ਇਹਦੇ ਵਿੱਚ ਤਿੰਨ ਚੀਜ਼ਾਂ ਦਾ ਰਸ ਪਾ ਕੇ ਖਰਲ ਕਰਨੀ ਹੈ ਸਟੈਪ ਬਾਈ ਸਟੈਪ। ਪਹਿਲੇ 3 ਘੰਟੇ ਜਾਂ 4 ਘੰਟੇ ਤੱਕ ਤੁਸੀਂ ਪਾਨ ਦੇ ਪੱਤਿਆਂ ਦੇ ਰਸ ਦੀ ਰਗੜਾਈ ਕਰਨੀ ਹੈ। ਉਸ ਤੋਂ ਬਾਅਦ ਤੁਸੀਂ 3 ਤੋਂ 4 ਘੰਟੇ ਤੱਕ ਅਦਰਕ ਦੇ ਜਿਹੜਾ ਰਸ ਹੈਗਾ ਉਸ ਦੀ ਰਗੜਾਈ ਕਰਨੀ ਹੈ। ਤੀਜੇ ਨੰਬਰ ਤੇ ਤੁਸੀਂ ਗੁਲਾਬ ਦਾ ਜਿਹੜਾ ਅਰਕ ਹੈਗਾ ਉਸ ਦੀ 3 ਤੋਂ 4 ਘੰਟੇ ਤੱਕ ਰਗੜਾਈ ਕਰਨੀ ਹੈ। ਟੋਟਲ ਇਸ ਨੁਸਖੇ ਦੀ, ਇਹਨਾਂ ਭਸਮਾਂ ਦੀ ਤੁਸੀਂ 12-13 ਘੰਟੇ ਤੱਕ ਰਗੜਾਈ ਕਰਨੀ ਹੈ।
ਸੋ ਜੀ ਨੁਸਖੇ ਦੀ ਰਗੜਾਈ ਹੋ ਰਹੀ ਹੈ, ਇਹਦੇ ਵਿੱਚ ਕੇਸਰ ਤੇ ਸਿੱਧ ਮਕਰਧਵਜ ਐਡ ਕਰਨ ਵਾਲੀ ਰਹਿ ਗਈ ਹੈ। ਸੋ ਮੈਂ ਕੇਸਰ ਨੂੰ ਕੁੱਟ ਕੇ ਇਹਦਾ ਬਰੀਕ ਪਾਊਡਰ ਬਣਾ ਕੇ ਆਪਣੀ ਖਰਲ ਦੇ ਵਿੱਚ ਐਡ ਕਰ ਦੂੰਗਾ ਔਰ ਇਸ ਤੋਂ ਬਾਅਦ ਸਿੱਧ ਮਕਰਧਵਜ ਦੀ ਰਗੜਾਈ ਜਿਹੜੀ 1 ਘੰਟੇ ਰਹਿੰਦੀ ਸੀ ਕਰਨ ਵਾਲੀ, ਉਹ ਕਰਕੇ ਆਪਣੀ ਖਰਲ ਦੇ ਵਿੱਚ ਐਡ ਕਰ ਦੂੰਗਾ। ਸੋ ਕੇਸਰ ਦੀ ਖਰਲ ਹੋ ਚੁੱਕੀ ਹੈ। ਹੁਣ ਮੈਂ ਆਪਣੀ ਜਿਹੜੀ ਵੱਡੀ ਖਰਲ ਹੈਗੀ ਹੈ, ਜਿਹਦੇ 'ਚ ਸਾਰੀਆਂ ਚੀਜ਼ਾਂ ਦੀ ਰਗੜਾਈ ਹੋ ਰਹੀ ਹੈ ਪਾਨ ਦੇ ਪੱਤਿਆਂ ਦੇ ਰਸ ਦੇ ਵਿੱਚ, ਉਸੇ 'ਚ ਹੀ ਮੈਂ ਪਾ ਦੂੰਗਾ ਔਰ ਥੋੜ੍ਹਾ ਜਿਹਾ ਪਾਨ ਦੇ ਪੱਤਿਆਂ ਦਾ ਰਸ ਹੋਰ ਪਾ ਕੇ ਇਸ ਦੀ ਰਗੜਾਈ ਕਰੂੰਗਾ। ਹੁਣ ਇਹਦੇ 'ਚ ਐਡ ਕਰਨ ਲੱਗਿਆ ਮੈਂ ਸਿੱਧ ਮਕਰਧਵਜ, ਜਿਹਦੀ ਕਿ ਰਗੜਾਈ ਪੂਰੀ ਹੋ ਚੁੱਕੀ ਹੈ। ਸੋ ਇਹ ਵੀ ਇਸੇ ਖਰਲ ਦੇ ਵਿੱਚ ਪਾ ਕੇ ਇਸ ਦੀ ਖਰਲ ਕਰਾਂਗੇ। ਬਸ ਇੱਕ ਚੀਜ਼ ਐਡ ਕਰਨ ਵਾਲੀ ਰਹਿ ਗਈ ਔਰ ਉਹ ਹੈ ਰੇਗਮਾਈ। ਰੇਗਮਾਈ ਦਾ ਵੀ ਪਾਊਡਰ ਕਰਕੇ ਮਿਕਸੀ ਦੇ ਵਿੱਚ ਇਸੇ ਖਰਲ ਦੇ ਵਿੱਚ ਹੀ ਪਾ ਦੇਣਾ ਅਤੇ ਬਸ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਭਸਮਾ, ਕੇਸਰ, ਰੇਗਮਾਈ ਅਤੇ ਸਿੱਧ ਮਕਰਧਵਜ ਲਾਸਟ 'ਤੇ, ਇਹ ਸਾਰੇ ਚੀਜ਼ਾਂ ਨੂੰ ਖਰਲ ਦੇ ਵਿੱਚ ਪਾ ਕੇ ਇਸ ਦੀ ਰਗੜਾਈ ਕਰਨੀ ਹੈ 12 ਤੋਂ 13 ਘੰਟਿਆਂ ਤੱਕ।
ਉਸ ਤੋਂ ਬਾਅਦ ਤੁਸੀਂ ਇਹਨੂੰ ਸੁਕਾ ਲੈਣਾ ਧੁੱਪ ਦੇ ਵਿੱਚ ਜਾਂ ਛਾਵੇਂ ਸੁਕਾ ਸਕਦੇ ਹੋ, ਹੋਰ ਵੀ ਜ਼ਿਆਦਾ ਵਧੀਆ ਹੈ। ਲਾਸਟ ਤੇ ਆ ਕੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਜਿਹੜੀ ਜੜੀ ਬੂਟੀਆਂ ਔਰ ਭਸਮਾਂ, ਸਾਰੀਆਂ ਚੀਜ਼ਾਂ ਨੂੰ ਇੱਕੋ ਜਗ੍ਹਾ ਤੇ ਮਿਕਸ ਕਰਕੇ ਪਾਊਡਰ ਕਰਕੇ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਔਰ ਇਹ ਤੁਹਾਡਾ ਫਾਰਮੂਲਾ ਤਿਆਰ ਹੈਗਾ। ਹੁਣ ਇਹਦੀ ਡੋਜ਼ ਸੁਣ ਲਓ। ਡੋਜ਼ ਇਹਦੀ ਹੈਗੀ ਹੈ ਅੱਧਾ ਚਮਚ, ਮਤਲਬ ਕਿ ਤਕਰੀਬਨ 2.5 ਤੋਂ 3 ਗ੍ਰਾਮ ਇਸ ਦੀ ਡੋਜ਼ ਰਹੂਗੀ। ਜਿਹੜਾ ਨਿੱਕਾ ਚਮਚ ਹੁੰਦਾ ਚਾਹ ਵਾਲਾ, ਅੱਧਾ ਚਮਚ ਉਹ ਡੋਜ਼ ਰਹੂਗੀ। ਸਵੇਰ ਰੋਟੀ ਤੋਂ 1 ਘੰਟਾ ਬਾਅਦ ਦੁੱਧ ਦੇ ਨਾਲ ਔਰ ਦੂਜੀ ਵਾਰ ਰਾਤ ਦੀ ਰੋਟੀ ਤੋਂ 1 ਘੰਟਾ ਪਹਿਲਾਂ ਦੁੱਧ ਦੇ ਨਾਲ। ਪਾਣੀ ਦੇ ਨਾਲ ਇਸ ਫਾਰਮੂਲੇ ਨੂੰ ਤੁਸੀਂ ਨਹੀਂ ਯੂਜ਼ ਕਰ ਸਕਦੇ, ਦੁੱਧ ਦੇ ਨਾਲ ਹੀ ਯੂਜ਼ ਕਰਨਾ ਹੈ।
ਔਰ ਜਿਹੜੇ ਰਿਜ਼ਲਟਸ ਹੈਗੇ ਆ, ਤੁਹਾਨੂੰ ਤਕਰੀਬਨ 15 ਦਿਨਾਂ ਤੋਂ ਲੈ ਕੇ 30 ਦਿਨਾਂ ਦੇ ਵਿੱਚ ਵਿੱਚ ਆਲਮੋਸਟ 90% ਲੋਕਾਂ ਨੂੰ ਰਿਜ਼ਲਟ ਮਿਲ ਜਾਂਦੇ ਆ, 15 ਦਿਨਾਂ ਤੋਂ ਲੈ ਕੇ 30 ਦਿਨਾਂ ਦੇ ਵਿੱਚ ਵਿੱਚ। ਇਹ ਨਾ ਸਮਝੋ ਕਿ ਤੁਸੀਂ ਫਾਰਮੂਲਾ ਯੂਜ਼ ਕੀਤਾ, ਪੰਜਵੇਂ ਦਿਨ ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣ, ਜਾਂ ਤੁਸੀਂ ਕਹੋ ਕਿ 3 ਦਿਨ, 4 ਦਿਨ, 5 ਦਿਨਾਂ ਦੇ ਵਿੱਚ ਰਿਜ਼ਲਟਸ ਮਿਲਣੇ ਸ਼ੁਰੂ ਹੋ ਜਾਣ। ਇੰਨੀ ਐਕਸਪੈਕਟੇਸ਼ਨ ਕਿਸੇ ਵੀ ਦੇਸੀ ਨੁਸਖੇ ਤੋਂ ਨਾ ਲਗਾਇਆ ਕਰੋ। ਕੋਈ ਵੀ ਦੇਸੀ ਫਾਰਮੂਲਾ ਹੁੰਦਾ ਹੈ, ਉਹ ਹੌਲੀ ਹੌਲੀ ਕੰਮ ਕਰਦਾ ਹੁੰਦਾ ਹੈ, ਜੜ੍ਹੋਂ ਕੰਮ ਕਰਦਾ ਹੁੰਦਾ ਹੈ। ਅਗਰ ਤੁਸੀਂ ਉੱਪਰੋਂ ਉੱਪਰ ਹੀ ਰਿਜ਼ਲਟ ਚਾਹੁੰਦੇ ਹੋ ਤਾਂ ਤੁਸੀਂ ਐਲੋਪੈਥੀ ਦਵਾਈ ਯੂਜ਼ ਕਰ ਸਕਦੇ ਹੋ। ਅਗਰ ਤੁਸੀਂ ਟੈਂਪਰੇਰੀ ਰਿਜ਼ਲਟ ਚਾਹੁੰਦੇ ਹੋ, ਸਾਈਡ ਇਫੈਕਟਸ ਵੀ ਲੈਣਾ ਚਾਹੁੰਦੇ ਹੋ, ਤਾਂ ਐਲੋਪੈਥੀ ਵੱਲ ਬੇਸ਼ੱਕ ਜਾ ਸਕਦੇ ਹੋ। ਅਗਰ ਤੁਸੀਂ ਕੋਈ ਵੀ ਦੇਸੀ ਫਾਰਮੂਲਾ ਯੂਜ਼ ਕਰ ਰਹੇ ਹੋ ਤਾਂ ਰਿਜ਼ਲਟ ਦੀ ਤੁਹਾਨੂੰ ਵੇਟ ਕਰਨੀ ਪਊਗੀ, ਤੁਹਾਨੂੰ ਸਬਰ ਰੱਖਣਾ ਪਊਗਾ।
ਹਾਂ, ਇਸ ਤਰ੍ਹਾਂ ਜ਼ਰੂਰ ਹੋ ਸਕਦਾ ਕਿ ਅਗਰ ਕਿਸੇ ਨੂੰ ਹਲਕੀ ਫੁਲਕੀ ਸਮੱਸਿਆ ਹੈਗੀ ਹੈ ਤਾਂ ਹੋ ਸਕਦਾ ਕਿ ਉਹਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਵੀ ਰਿਜ਼ਲਟਸ ਮਿਲ ਜਾਣ, ਪਰ ਹਰ ਇੱਕ ਕੇਸ ਦੇ ਵਿੱਚ ਇੱਦਾਂ ਨਹੀਂ ਹੁੰਦਾ। ਇੱਦਾਂ ਦੇ ਕੇਸ ਸਿਰਫ 2-3% ਹੀ ਹੁੰਦੇ ਨੇ।
ਔਰ ਰਿਜ਼ਲਟ ਵੀ ਤੁਹਾਨੂੰ ਇਹੋ ਜਿਹੇ ਮਿਲਣਗੇ ਕਿ ਉਹ ਚੀਜ਼ ਪਰਮਾਨੈਂਟ ਕੰਮ ਕਰੂਗੀ, ਠੀਕ ਹੈ। ਤੁਹਾਡੇ ਰੋਗ ਜਿਹੜਾ ਤੁਹਾਡੇ ਅੰਦਰ ਵਸਿਆ ਹੋਇਆ, ਉਸ ਨੂੰ ਜੜ੍ਹ ਤੋਂ ਕੱਢੇਗੀ ਔਰ ਦਿੱਕਤ ਜਿਹੜੀ ਹੈਗੀ ਹੈ ਉਹ ਵਾਪਿਸ ਨਹੀਂ ਆਊਗੀ, ਜਿੰਨੀ ਟਾਈਮ ਤੱਕ ਤੁਸੀਂ ਖੁਦ ਤੋਂ ਦੁਬਾਰਾ ਤੋਂ ਗਲਤੀਆਂ ਨਹੀਂ ਕਰਦੇ।
ਇਸ ਫੋਰਮੂਲੇ ਦੀ ਪ੍ਰਾਈਸ ਹੈਗੀ ਹੈ, 40 ਦਿਨਾਂ ਦੀ ਪ੍ਰਾਈਸ ਪਹਿਲਾਂ 5560 ਰੁਪਏ ਹੁੰਦੀ ਸੀ, ਪਰ ਹੁਣ ਇਸ ਦੀ ਪ੍ਰਾਈਸ 300 ਵਧਾ ਦਿੱਤੀ ਗਈ ਹੈ। ਉਸ ਦਾ ਰੀਜ਼ਨ ਇਹ ਹੈਗਾ ਕਿ ਇਹਦੇ ਵਿੱਚ ਜਿਹੜੀ ਮੋਤੀ ਪਿਸ਼ਟੀ ਅਤੇ ਸਿੱਧ ਮਕਰਧਵਜ ਐਕਸਟਰਾ ਪਾਈ ਹੈ, ਤਾਂ ਕਰਕੇ ਇਸ ਫੋਰਮੂਲੇ ਦੀ ਪ੍ਰਾਈਸ ਜਿਹੜੀ ਹੈ ਜ਼ਿਆਦਾ ਨਹੀਂ, 300 ਰੁਪਏ ਹੀ ਵਧਾਈ ਗਈ ਹੈ। ਔਰ ਹੋਮਿਓਪੈਥੀ ਦਵਾਈ ਦੀ ਕੋਸਟ 1200 ਰੁਪਏ ਹੁੰਦੀ ਹੈ, ਜੋ ਕਿ ਮੈਂ ਡਿਸਾਈਡ ਕਰਦਾ ਹੁੰਦਾ। ਮੈਂ ਸਵਾਲ ਜਵਾਬ ਕਰਦਾ ਹੁੰਦਾ, ਤਕਰੀਬਨ 28 ਸਵਾਲ ਮੇਰੇ ਪਹਿਲਾਂ ਹੁੰਦੇ ਨੇ, ਉਸ ਤੋਂ ਬਾਅਦ ਮੈਂ 45 ਸਵਾਲ ਹੋਰ ਹੈ ਪੁੱਛਦਾ ਹੁੰਦਾ। ਉਹ ਸਾਰੇ ਸਵਾਲ ਪੁੱਛਣ ਤੋਂ ਬਾਅਦ ਮੈਂ ਹੋਮਿਓਪੈਥੀ ਦਵਾਈ ਡਿਸਾਈਡ ਕਰਦਾ। ਜਦੋਂ ਹੋਮਿਓਪੈਥੀ ਅਤੇ ਦੇਸੀ ਦਵਾਈ ਦੋਨੋਂ ਇੱਕੋ ਟਾਈਮ ਅਸਰ ਕਰਦੀਆਂ ਨੇ ਤਾਂ ਆਪਾਂ ਨੂੰ ਰਿਜ਼ਲਟ ਜਿਹੜੇ ਹੁੰਦੇ ਆ ਉਹ ਹੋਰ ਵੀ ਜ਼ਿਆਦਾ ਵਧੀਆ ਮਿਲਦੇ ਨੇ। ਸੋ ਇਸ ਕਰਕੇ ਹੋਮਿਓਪੈਥੀ ਦਵਾਈ ਵੀ ਨਾਲ ਨਾਲ ਲੈਣੀ ਜ਼ਰੂਰੀ ਹੈਗੀ ਹੈ, ਇੰਪੋਰਟੈਂਟ ਹੈਗੀ ਹੈ। ਤੀਜੇ ਨੰਬਰ 'ਤੇ ਤਿਲਾ ਤੂਫਾਨੀ ਜਿਹੜਾ ਹੈਗਾ, ਅਗਰ ਤੁਸੀਂ ਉਸ ਬਾਰੇ ਤੁਹਾਨੂੰ ਨਹੀਂ ਨੌਲੇਜ ਹੈਗੀ ਤਿਲਾ ਤੂਫਾਨੀ ਕੀ ਕੰਮ ਕਰਦਾ, ਤਾਂ ਉਸ ਦੀ ਵੀਡੀਓ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜੂਗੀ। ਤਿਲਾ ਤੂਫਾਨੀ ਵੀ ਜ਼ਰੂਰੀ ਹੈਗਾ। ਚੌਥੇ ਨੰਬਰ 'ਤੇ ਪਾਚਕ ਚੂਰਨ। ਪਾਚਕ ਚੂਰਨ ਵੀ ਬਹੁਤ ਜ਼ਰੂਰੀ ਹੈਗਾ। ਪਾਚਕ ਚੂਰਨ ਦਾ ਕੰਮ ਹੁੰਦਾ ਪੇਟ ਨੂੰ ਸਹੀ ਕਰਨਾ, ਡਾਈਜੈਸ਼ਨ ਨੂੰ ਸਹੀ ਕਰਨਾ। ਤੁਹਾਡੀ ਡਾਈਜੈਸ਼ਨ ਸਹੀ ਹੋਏਗੀ ਤਾਂ ਤੁਹਾਨੂੰ ਕੋਈ ਵੀ ਜਿਹੜੀ ਦਵਾਈ ਹੈਗੀ ਹੈ ਵਧੀਆ ਅਸਰ ਕਰੇਗੀ।
ਸੋ ਬਾਕੀ ਇਸ ਫਾਰਮੂਲੇ ਦੇ ਫਾਇਦੇ ਕੀ ਕੀ ਹੈਗੇ ਨੇ, ਜਦੋਂ ਤੁਸੀਂ Feedbacks ਪੜ੍ਹੋਗੇ ਤੁਹਾਨੂੰ ਖੁਦ ਅੰਦਾਜ਼ਾ ਹੋ ਜਾਊਗਾ। ਬਸ ਤਿੰਨ ਚੀਜ਼ਾਂ ਨੂੰ ਛੱਡ ਕੇ ਇਹ ਫਾਰਮੂਲਾ ਹਰ ਇੱਕ ਸੈਕਸੁਅਲ ਪ੍ਰੋਬਲਮ ਤੇ ਕੰਮ ਕਰਦਾ। ਕਿਹੜੀ ਤਿੰਨ ਚੀਜ਼ਾਂ ਹੈਗੀਆਂ ਨੇ? ਜਿਨ੍ਹਾਂ ਨੂੰ ਤਾਂਤ ਦੀ ਸਮੱਸਿਆ ਹੈ, ਸੁਪਨ ਦੋਸ਼ ਦੀ ਸਮੱਸਿਆ ਹੈ ਤੇ ਚਿਪਚਿਪਾ ਪਾਣੀ ਦੀ ਸਮੱਸਿਆ ਹੈ। ਇਹ ਫਾਰਮੂਲਾ ਇਹਨਾਂ ਤਿੰਨਾਂ ਸਮੱਸਿਆਵਾਂ ਤੇ ਕੰਮ ਨਹੀਂ ਕਰੂਗਾ। ਸੋ ਜਿਨ੍ਹਾਂ ਵੀ ਵੀਰਾਂ ਨੂੰ ਇਹ ਤਿੰਨ ਸਮੱਸਿਆਵਾਂ ਹੈਗੀਆਂ ਨੇ, ਸਭ ਤੋਂ ਪਹਿਲਾਂ ਉਹ ਵੀਰ ਆਪਣੀ ਇਹਨਾਂ ਸਮੱਸਿਆਵਾਂ ਨੂੰ ਠੀਕ ਕਰ ਲੈਣ। ਔਰ ਜਿਨ੍ਹਾਂ ਨੂੰ ਗਰਮੀ ਦੀ ਸਮੱਸਿਆ, ਪੇਟ ਦੇ ਵਿੱਚ ਗਰਮੀ ਵਧੀ ਹੋਈ ਹੈ, ਪੈਰਾਂ ਦੀ ਤਲੀਆਂ ਦੇ ਵਿੱਚ ਸੇਕਾ ਨਿਕਲਦਾ ਹੈ, ਮੂੰਹ ਜ਼ਿਆਦਾ ਸੁੱਕਦਾ ਹੈ, ਪਿਸ਼ਾਬ ਜ਼ਿਆਦਾ ਪੀਲਾ ਆਉਂਦਾ ਹੈ, ਪਿਸ਼ਾਬ ਲੱਗ ਕੇ ਆਉਂਦਾ ਹੈ, ਪੇਟ ਦੇ ਵਿੱਚ ਜਲਨ ਜਿਹੀ ਰਹਿੰਦੀ ਹੈ, ਤਾਂ ਉਹ ਵੀਰ ਵੀ ਇਸ ਫਾਰਮੂਲੇ ਤੋਂ ਦੂਰ ਰਹਿਣ, ਠੀਕ ਹੈ। ਸੋ ਗਰਮੀ ਵਾਲੇ ਵੀਰ, ਤਾਂਤ ਵਾਲੇ, ਨਾਈਟਫਾਲ ਵਾਲੇ ਤੇ ਚਿਪਚਿਪਾ ਪਾਣੀ ਵਾਲੇ, ਜਿਨ੍ਹਾਂ ਵੀਰਾਂ ਨੂੰ ਇਹ ਚਾਰ ਪ੍ਰੋਬਲਮਸ ਹੈਗੀਆਂ ਨੇ, ਉਹ ਵੀਰ ਇਸ ਫਾਰਮੂਲੇ ਤੋਂ ਦੂਰ ਰਹਿਣ। ਪਹਿਲਾਂ ਆਪਣੀਆਂ ਇਹਨਾਂ ਸਮੱਸਿਆਵਾਂ ਨੂੰ ਠੀਕ ਕਰ ਲੈਣ, ਉਸ ਤੋਂ ਬਾਅਦ ਉਹ ਇਹ ਫਾਰਮੂਲਾ ਯੂਜ਼ ਕਰ ਸਕਦੇ ਨੇ।
ਕਿਉਂਕਿ ਅਗਰ ਤੁਹਾਨੂੰ ਧਾਤ ਦੀ ਵੀ ਸਮੱਸਿਆ ਹੈਗੀ ਹੈ, ਸੁਪਨ ਦੋਸ਼ ਦੀ ਵੀ ਸਮੱਸਿਆ, ਚਿਪਚਿਪਾ ਪਾਣੀ ਦੀ ਸਮੱਸਿਆ, ਗਰਮੀ ਦੀ ਵੀ ਸਮੱਸਿਆ ਹੈਗੀ ਹੈ, ਜਾਂ ਇਹਨਾਂ ਚਾਰਾਂ ਵਿੱਚੋਂ ਕੋਈ ਵੀ ਸਮੱਸਿਆ ਹੈਗੀ ਹੈ ਔਰ ਤੁਸੀਂ ਇਹ ਨੁਸਖਾ ਡਾਇਰੈਕਟਲੀ ਲੈਂਦੇ ਹੋ, ਤਾਂ ਤੁਹਾਡੀ ਇਹ ਸਮੱਸਿਆ ਵੱਧ ਸਕਦੀਆਂ ਨੇ।
ਔਰ ਜਿਨ੍ਹਾਂ ਵੀਰਾਂ ਨੂੰ ਆਯੁਰਵੇਦ ਦੀ ਸਮਝ ਨਹੀਂ ਹੈਗੀ ਜਾਂ ਬਹੁਤ ਥੋੜ੍ਹੀ ਹੈਗੀ ਹੈ, ਤਾਂ ਉਹ ਵੀਰ ਵੀ ਇਸ ਫਾਰਮੂਲੇ ਨੂੰ ਆਪਣੀ ਮਰਜ਼ੀ ਦੇ ਨਾਲ ਨਾ ਬਣਾਉਣ, ਉਹ ਕਿਸੇ ਆਪਣੇ ਨਜ਼ਦੀਕੀ ਵੈਦ ਦੀ ਸਲਾਹ ਲੈ ਸਕਦੇ ਨੇ। ਸੋ ਜੀ, ਹੁਣ ਤੁਸੀਂ Feedbacks ਦੇਖਿਓ ਕਿ ਇਸ ਫਾਰਮੂਲੇ ਦੇ ਕੀ ਕੀ Results ਮਿਲੇ ਨੇ।
ਅਗਰ ਕਿਸੇ ਵੀਰ ਨੂੰ ਇਹ ਲੱਗਦਾ ਹੋਏ ਕਿ ਇਹ Feedbacks ਫੇਕ ਵੀ ਹੋ ਸਕਦੇ ਨੇ, ਤਾਂ ਇਸ ਟੌਪਿਕ 'ਤੇ ਵੀ ਮੈਂ ਇੱਕ ਵੀਡੀਓ ਪਾ ਕੇ ਰੱਖੀ ਹੋਈ ਹੈ ਆਪਣੇ ਚੈਨਲ 'ਤੇ, ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗੀ। ਉਸ ਵੀਡੀਓ ਦੇ ਵਿੱਚ ਮੈਂ ਇਹ ਦੱਸਿਆ ਹੋਇਆ ਕਿ ਜਿਹੜੇ ਮੈਂ Feedbacks ਅਪਲੋਡ ਕਰਦਾ YouTube 'ਤੇ, ਚਾਹੇ Instagram 'ਤੇ, ਚਾਹੇ WhatsApp ਦੇ ਗਰੁੱਪ 'ਤੇ, ਉਹ Feedbacks ਫੇਕ ਹੈਗੇ ਨੇ ਜਾਂ ਰੀਅਲ ਹੈਗੇ ਨੇ।
ਸੋ ਉਸ ਵੀਡੀਓ ਨੂੰ ਵੀ ਤੁਸੀਂ ਜ਼ਰੂਰ ਚੈੱਕ ਆਊਟ ਕਰਿਓ, ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਉਸ ਵੀਡੀਓ ਦੀ ਲਿੰਕ ਮਿਲ ਜੂਗੀ।